ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ pigmentation ਬਾਰੇ, ਜਿਹੜੀਆਂ ਛਾਈਆਂ ਹੋ ਜਾਂਦੀਆਂ ਨੇ ਲੇਡੀਜ਼ ਦੇ ਚਿਹਰੇ ਦੇ ਉੱਤੇ, ਉਸ ਦਾ ਕੀ ਉਪਾਅ ਹੈ, ਅੱਜ ਇਸ ਵੀਡੀਓ ਦੇ ਰਾਹੀਂ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ। ਤੇ ਪਹਿਲਾਂ ਆਪਾਂ ਜਾਣ ਲਈਏ ਕਿ ਕਿਸ ਤਰ੍ਹਾਂ ਛਾਈਆਂ ਬਣਦੀਆਂ ਨੇ, ਕੀ ਕਾਰਨ ਹੁੰਦਾ ਨੇ ਛਾਈਆਂ ਦਾ। ਤੇ ਪਹਿਲਾਂ ਆਪਾਂ ਗੱਲ ਕਰਾਂਗੇ ਕਿ ਛਾਈਆਂ ਜਿਹੜੀਆਂ ਆਪਣੇ ਚਿਹਰੇ ਦੇ ਉੱਤੇ ਆ ਜਾਂਦੀਆਂ ਨੇ, ਪਹਿਲਾਂ ਤਾਂ ਇਹ ਉਹਨਾਂ ਲੇਡੀਜ਼ ਵਿੱਚ ਹੀ ਵੇਖੀਆਂ ਜਾਂਦੀਆਂ ਸੀ ਜਿਹੜੀਆਂ ਕਿ ਪ੍ਰੈਗਨੈਂਟ ਹੁੰਦੀਆਂ ਸੀ, ਜਿਵੇਂ ਥਰਡ ਮੰਥ ਦੇ ਵਿੱਚ ਹੀ ਛਾਈਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਸੀ। ਲੇਕਿਨ ਹੁਣ ਕੀ ਹੋ ਗਿਆ ਹੈ ਕਿ ਲਾਈਫ ਸਟਾਈਲ ਇੰਨਾ ਚੇਂਜ ਸਾਡਾ ਹੋ ਚੁੱਕਿਆ ਹੈ ਕਿ ਬਿਫੋਰ ਮੈਰਿਜ ਕੁੜੀਆਂ ਦੇ ਚਿਹਰੇ ਦੇ ਉੱਤੇ ਵੀ ਛਾਈਆਂ ਵੇਖੀਆਂ ਜਾਂਦੀਆਂ ਨੇ ਤੇ ਹੁਣ ਤਾਂ ਜੈਂਟਸ ਦੇ ਫੇਸ ਦੇ ਉੱਤੇ ਵੀ ਛਾਈਆਂ ਹੋ ਜਾਂਦੀਆਂ ਨੇ। ਤੇ ਇਸ ਦਾ ਕਾਰਨ ਕੀ ਹੈ? ਆਪਾਂ ਇਹ ਨਹੀਂ ਕਹਿ ਸਕਦੇ ਕਿ ਇਸ ਦਾ ਆਪਾਂ ਚਿਹਰੇ ਦੇ ਕਿ ਬਾਹਰ ਤੋਂ ਹੀ ਕੋਈ ਹਵਾ ਆਈ ਤੇ ਆਪਣੇ ਚਿਹਰੇ ਦੇ ਨਾਲ ਚਿਪਕ ਗਈ ਤੇ ਛਾਈਆਂ ਬਣ ਗਈਆਂ। ਨਹੀਂ ਜੀ, ਕੁਝ ਇਸ ਦੇ ਵਿੱਚ ਅੰਦਰੂਨੀ ਜਿਹੜੀ ਆਪਣੀ ਸਰੀਰ ਦੀ ਕਮੀ ਹੈ, ਉਸ ਦੇ ਕਾਰਨ ਵੀ ਹੁੰਦੀਆਂ ਨੇ ਤੇ ਕੁਝ ਆਪਣੀ ਬਾਹਰੀ ਜਿਹੜੀ ਕਮੀ ਹੈ, ਉਸ ਦੇ ਕਾਰਨ ਵੀ ਛਾਈਆਂ ਸਾਡੇ ਚਿਹਰੇ ਤੇ ਪੈ ਜਾਂਦੀਆਂ ਨੇ। ਸਭ ਤੋਂ ਜ਼ਿਆਦਾ ਛਾਈਆਂ ਇੱਥੇ ਤੇ ਫੋਰਹੈੱਡ ਤੇ, ਜਿਵੇਂ ਅੱਪਰ ਜਿਹੜੀ ਆਈਜ਼ ਹੈ, ਆਈਬ੍ਰੋ ਦੇ ਉੱਤੇ ਪਾਈ ਜਾਂਦੀ ਹੈ। ਤੇ ਇਸ ਦਾ ਇਲਾਜ ਕੀ ਹੈ? ਤੇ ਸਭ ਤੋਂ ਪਹਿਲਾਂ ਗੱਲ ਕਰ ਲਈਏ ਕਿ ਕਿੰਨੀ ਜ਼ਿਆਦਾ ਆਪਣੀ ਜਿਹੜੀ ਇੰਟਰਨਲ ਆਪਾਂ ਨੂੰ ਠੀਕ ਹੋਣਾ ਪਵੇਗਾ ਛਾਈਆਂ ਨੂੰ ਠੀਕ ਕਰਨ ਵਾਸਤੇ ਤੇ ਕਿੰਨਾ ਐਕਸਟਰਨਲ ਬਾਹਰੀ ਤੌਰ ਤੇ ਆਪਾਂ ਨੂੰ ਠੀਕ ਹੋਣਾ ਪਵੇਗਾ। 70% ਜਿਹੜੀ ਕਮੀ ਹੁੰਦੀ ਹੈ, ਉਹ ਸਾਡੀ ਅੰਦਰ ਸਰੀਰ ਦੇ ਹੁੰਦੀ ਹੈ, ਜਿਸ ਦੇ ਕਾਰਨ ਛਾਈਆਂ ਹੋ ਜਾਂਦੀਆਂ ਨੇ, ਤੇ 30% ਜਿਹੜੀ ਬਾਹਰੀ ਆਪਣੀ ਪ੍ਰੋਬਲਮਸ ਹੁੰਦੀਆਂ ਨੇ, ਉਹਨਾਂ ਦੇ ਕਾਰਨ ਛਾਈਆਂ ਹੁੰਦੀਆਂ ਨੇ। ਤੇ ਇਸ ਦਾ ਸੋਲਿਊਸ਼ਨ ਕੀ ਹੈ? ਸਭ ਤੋਂ ਪਹਿਲਾਂ ਤਾਂ ਦੇਖੋ ਜੀ, ਆਪਾਂ ਅੰਦਰੂਨੀ ਜਿੰਨੇ ਪਹਿਲਾ ਕਾਰਨ ਤਾਂ ਛਾਈਆਂ ਦਾ ਹੁੰਦਾ ਹੈ ਕਿ ਜਿਵੇਂ ਕਿਸੇ ਦਾ ਅਬੋਰਸ਼ਨ ਹੋਇਆ ਹੋਵੇ, ਉਸ ਦੇ ਕਾਰਨ ਛਾਈਆਂ ਹੋ ਜਾਂਦੀਆਂ ਨੇ। ਦੂਜਾ, ਜੇ ਆਪਾਂ ਜ਼ਿਆਦਾ ਟੈਨਸ਼ਨ ਲਈਏ, ਉਸ ਦੇ ਕਾਰਨ ਫੇਸ ਤੇ ਛਾਈਆਂ ਹੋ ਜਾਂਦੀਆਂ ਨੇ। ਤੀਜਾ, ਆਪਣੇ ਹਾਰਮੋਨਸ ਇਨਬੈਲੈਂਸ ਹੁੰਦੇ ਨੇ ਜਦੋਂ ਸਰੀਰ ਦੇ ਅੰਦਰ, ਉਸ ਦੇ ਕਾਰਨ ਛਾਈਆਂ ਹੁੰਦੀਆਂ ਨੇ। ਤੇ ਚੌਥਾ, ਆਪਾਂ ਜਦੋਂ ਜ਼ਿਆਦਾ ਮੈਡੀਸਨ ਖਾਂਦੇ ਨੇ ਜਾਂ ਕੋਈ ਮੈਡੀਸਨ ਜਿਹੜੀ ਹੈ ਉਹ ਸਾਈਡ ਇਫੈਕਟ ਕਰ ਦਿੰਦੀ ਹੈ ਬੋਡੀ ਦੇ ਉੱਤੇ, ਤੇ ਉਸ ਦੇ ਕਾਰਨ ਵੀ ਜਿਹੜਾ ਹੈ ਛਾਈਆਂ ਹੋ ਜਾਂਦੀਆਂ ਨੇ। ਤੇ ਪੰਜਵਾਂ ਮੈਂ ਇੱਥੇ ਕਹਾਂਗੀ ਕਿ ਜਿਹੜੀ ਧੁੱਪ ਹੁੰਦੀ ਹੈ, ਕਿੱਥੇ ਵੀ ਹੋਵੇ, ਚਾਹੇ ਉਹ ਬਾਹਰ ਹੋਵੇ, ਚਾਹੇ ਉਹ ਘਰ ਦੇ ਅੰਦਰ ਰੋਸ਼ਨੀ ਹੋਵੇ, ਉਹ ਕਾਰਨ ਵੀ ਬਣਦੀ ਹੈ ਛਾਈਆਂ ਦਾ। ਉਸ ਦੇ ਕਾਰਨ ਵੀ, ਜ਼ਿਆਦਾ ਧੁੱਪ ਦੇ ਵਿੱਚ ਰਹਿਣ ਦੇ ਕਾਰਨ ਵੀ ਆਪਣੀ ਜਿਹੜੇ ਹੈ ਫੇਸ ਦੇ ਉੱਤੇ ਛਾਈਆਂ ਪੈਣ ਲੱਗ ਜਾਂਦੀਆਂ ਨੇ। ਤੇ ਹੁਣ ਆਪਾਂ ਸੋਲਿਊਸ਼ਨ ਦੀ ਗੱਲ ਕਰ ਲਈਏ ਕਿ ਕੀ ਆਪਾਂ ਨੇ ਸਿਰਫ ਬਾਹਰੀ ਤੌਰ ਤੇ ਹੀ ਫੇਸ ਦੇ ਉੱਤੇ ਕੁਝ ਲਗਾ ਕੇ ਇਸ ਨੂੰ ਠੀਕ ਕਰ ਸਕਦੇ ਹਾਂ? ਨਹੀਂ ਜੀ, ਇਕੱਲਾ ਆਪਾਂ ਬਾਹਰੀ ਤੌਰ ਤੇ ਫੇਸ ਦੇ ਉੱਤੇ ਕੁਝ ਵੀ ਅਪਲਾਈ ਜਦੋਂ ਆਪਾਂ ਕਰਾਂਗੇ ਤੇ ਆਪਾਂ ਨੂੰ ਰਿਜ਼ਲਟ ਓਨਾ ਨਹੀਂ ਮਿਲੇਗਾ, ਜਦ ਤੱਕ ਆਪਾਂ ਆਪਣੀ ਇੰਟਰਨਲ ਜਿਹੜੀ ਪ੍ਰੋਬਲਮ ਹੈ ਉਸ ਨੂੰ ਠੀਕ ਨਹੀਂ ਕਰ ਲੈਂਦੇ। ਕਿਉਂਕਿ ਜਦੋਂ ਆਪਾਂ ਬਾਹਰੀ ਤੌਰ ਤੇ ਚੀਜ਼ਾਂ ਆਪਣੇ ਫੇਸ ਤੇ ਲਗਾਵਾਂਗੇ ਤਾਂ ਥੋੜ੍ਹੇ ਦਿਨ ਵਾਸਤੇ ਹੀ ਹੋਵੇਗੀ ਤੇ ਵਾਪਿਸ ਫਿਰ ਆਪਣਾ ਛਾਈਆਂ ਉਸੇ ਤਰ੍ਹਾਂ ਵਾਪਿਸ ਆਪਣੇ ਬੈਕ ਆ ਜਾਣਗੀਆਂ ਨੇ। ਥੋੜ੍ਹੇ ਦਿਨ ਕੁਝ ਲਗਾ ਲੈਣ ਤੇ ਥੋੜ੍ਹਾ ਬਹੁਤਾ ਕੁਝ ਫਰਕ ਪੈ ਤਾਂ ਜਾਂਦਾ ਹੈ, ਪਰ ਵਾਪਿਸ ਫਿਰ ਛਾਈਆਂ ਆ ਜਾਂਦੀਆਂ ਨੇ। ਜਦ ਤੱਕ ਆਪਾਂ ਇੰਟਰਨਲ ਆਪਣੇ ਆਪ ਨੂੰ ਠੀਕ ਨਹੀਂ ਕਰਾਂਗੇ, ਆਪਣੀ ਜਿਹੜੀ ਵੀਕਨੈਸ ਹੈ, ਅੰਦਰ ਕਮਜ਼ੋਰੀ ਹੈ, ਉਸ ਨੂੰ ਠੀਕ ਨਹੀਂ ਕਰਾਂਗੇ, ਉਸ ਟਾਈਮ ਤੱਕ ਆਪਣੀ ਜਿਹੜੀ ਫੇਸ ਦੇ ਉੱਤੇ ਆਪਾਂ ਕੁਝ ਵੀ ਲਾ ਲਈਏ, ਕਿਸੇ ਦਾ ਕੋਈ ਰਿਜ਼ਲਟ ਆਪਾਂ ਨੂੰ ਲੰਬੇ ਤੌਰ 'ਤੇ ਨਹੀਂ ਮਿਲੇਗਾ। ਤੇ ਹੁਣ ਆਪਾਂ ਗੱਲ ਕਰ ਲਈਏ ਕਿ ਇੰਟਰਨਲ ਜਿਹੜਾ ਹੈ ਆਪਾਂ ਨੂੰ ਕਿਸ ਤਰ੍ਹਾਂ ਆਪਣੀ ਛਾਈਆਂ ਨੂੰ ਠੀਕ ਕਰਨ ਵਾਸਤੇ ਕੀ ਕੀ ਕਰਨਾ ਹੈ। ਸਭ ਤੋਂ ਪਹਿਲਾਂ ਤਾਂ ਪੋਸ਼ਕ ਤੱਤਵ ਦੀ ਕਮੀ ਜਿਹੜੀ ਆਪਣੇ ਸਰੀਰ ਦੇ ਅੰਦਰ ਹੈ ਜੀ ਕਰਨੀ ਹੈ, ਉਸ ਨੂੰ ਆਪਾਂ ਨੇ ਪੂਰਾ ਕਰਨਾ ਹੈ। ਕਿ ਤੇ ਹੁਣ ਮੈਂ ਤੁਹਾਨੂੰ ਤਿੰਨ ਚੀਜ਼ਾਂ ਦੱਸਾਂਗੀ ਜਿਹੜੀ ਆਪਾਂ ਯੂਜ਼ ਕਰਾਂਗੇ। ਜਿਵੇਂ ਇੱਕ ਤਾਂ ਪੁਆਇੰਟ ਦੱਸਾਂਗੀ ਕਿ ਕਿਹੜੇ ਪੁਆਇੰਟ ਨੇ ਜਿਹੜੇ ਆਪਾਂ ਨੇ ਪ੍ਰੈਸ ਕਰਨੇ ਨੇ ਤੇ ਉਸ ਦੇ ਨਾਲ ਆਪਣੀ ਛਾਈਆਂ ਕਾਫੀ ਹੱਦ ਤੱਕ ਠੀਕ ਹੋ ਜਾਂਦੀਆਂ ਨੇ, ਰੂਟੀਨ ਦੇ ਵਿੱਚ ਕਰਾਂਗੇ। ਤੇ ਦੂਜੀ ਚੀਜ਼ ਆਪਾਂ ਨੇ ਜਿਹੜੀ ਅਪਲਾਈ ਕਰਨੀ ਹੈ ਆਪਣੇ ਫੇਸ ਦੇ ਉੱਤੇ, ਉਹ ਤੁਹਾਨੂੰ ਦੱਸੀ ਜਾਵੇਗੀ ਇਸ ਵੀਡੀਓ ਦੇ ਵਿੱਚ। ਤੇ ਤੀਜੀ ਜਿਹੜੀ ਹੈ ਪ੍ਰਕਿਰਤੀ ਨੇ ਸਾਨੂੰ ਦਿੱਤੀ ਹੈ ਤੇ ਉਸ ਦਾ ਯੂਜ਼ ਕਰਕੇ ਆਪਾਂ ਆਪਣੀ ਪ੍ਰੋਬਲਮ ਨੂੰ ਸੋਲਵ ਕਰਾਂਗੇ। ਤੇ ਇਹ ਤਿੰਨੇ ਚੀਜ਼ਾਂ ਆਪਾਂ ਨੇ ਯੂਜ਼ ਕਰਨੀ ਨੇ, ਆਪਣੀ ਲਾਈਫ ਦੇ ਵਿੱਚ ਡੇਲੀ ਕਰਨੀ ਹੈ ਤੇ ਆਪਣੀ ਜਿਹੜੀ pigmentation ਹੈ ਉਹ ਜੜ੍ਹ ਤੋਂ ਖਤਮ ਹੋ ਜਾਵੇਗੀ। ਹੁਣ ਗੱਲ ਕਰ ਲੈਂਦੇ ਹਾਂ ਕਿ ਜਿਹੜੀ ਖਾਣ ਦੇ ਵਿੱਚ ਆਪਾਂ ਨੇ ਕਿਹੜੀ ਉਹ ਚੀਜ਼ ਹੈ ਜਿਹੜੀ ਯੂਜ਼ ਕਰਨੀ ਹੈ ਜਿਸ ਦੇ ਨਾਲ pigmentation ਠੀਕ ਹੁੰਦੀ ਹੈ। ਇੱਕ ਜਿਵੇਂ ਸ਼ਿਮਲਾ ਮਿਰਚ ਹੁੰਦੀ ਹੈ, ਉਹ ਆਪਾਂ ਨੇ ਲੈਣੀ ਹੈ ਹਰੇ ਵਾਲੀ। ਸ਼ਿਮਲਾ ਮਿਰਚ ਲੈ ਕੇ ਛੋਟੇ ਜਿਹੇ ਸਾਈਜ਼ ਦੀ ਲੈ ਲਵੋ ਤੇ ਉਸਨੂੰ ਛੋਟੇ ਛੋਟੇ ਟੁਕੜੇ ਕਰਕੇ ਨਮਕ ਪਾ ਕੇ, ਨਿੰਬੂ ਪਾ ਕੇ ਤੇ ਉਹਦੇ ਉੱਤੇ ਚਾਟ ਮਸਾਲਾ ਜੇ ਤੁਸੀਂ ਲੈਣਾ ਚਾਹੁੰਦੇ ਹੋ ਉਹ ਪਾ ਕੇ ਉਸਨੂੰ ਰੋਟੀ ਖਾਣ ਤੋਂ 1 ਘੰਟਾ ਪਹਿਲਾਂ ਆਪਾਂ ਨੇ ਖਾਣਾ ਹੈ। ਜਿਵੇਂ ਆਪਾਂ ਸੈਲਡ ਖਾਂਦੇ ਹਾਂ, ਇਸੇ ਤਰ੍ਹਾਂ ਸ਼ਿਮਲਾ ਮਿਰਚ ਆਪਾਂ ਨੇ ਰੋਟੀ ਖਾਣ ਤੋਂ 1 ਘੰਟੇ ਪਹਿਲਾਂ ਚਬਾ ਚਬਾ ਕੇ ਖਾਣੀ ਹੈ। ਇਹ ਕੀ ਕਰੂਗੀ? ਜਿਹੜੇ ਸਰੀਰ ਦੇ ਅੰਦਰ ਪੋਸ਼ਕ ਤੱਤਵ ਦੀ ਕਮੀ ਹੈ ਉਹ ਪੂਰੀ ਕਰੂਗੀ ਤੇ ਜਿਹੜੇ ਆਪਣੇ ਹਾਰਮੋਨਸ ਨੇ ਉਹ ਬੈਲੈਂਸ ਕਰੂਗੀ। ਇਸ ਦੇ ਨਾਲ ਬਹੁਤ ਹੀ ਫਾਇਦਾ ਮਿਲਦਾ ਹੈ ਸ਼ਿਮਲਾ ਮਿਰਚ ਦੇ ਨਾਲ ਜੇ ਆਪਾਂ ਖਾਵਾਂਗੇ pigmentation ਠੀਕ ਕਰਨ ਦੇ ਵਿੱਚ। ਤੇ ਦੂਜੀ ਗੱਲ ਪੁਆਇੰਟਸ ਦੇ ਬਾਰੇ ਮੈਂ ਦੱਸਾਂਗੀ ਕਿ ਪੁਆਇੰਟਸ ਕਿਹੜੇ ਕਿੱਥੇ ਆਪਾਂ ਨੇ ਦਬਾਉਣੇ ਨੇ। ਇਹ ਫਿੰਗਰ ਟਿਪਸ ਜਿਹੜੇ ਆਪਣੇ ਹੁੰਦੇ ਨੇ, ਇੱਥੇ ਨੋਜ਼ ਦੇ ਇਸ ਏਰੀਏ ਦੇ ਵਿੱਚ ਆਪਾਂ ਨੇ ਐਵੇਂ ਪ੍ਰੈਸ ਕਰਨਾ ਹੈ। ਇਸ ਤਰ੍ਹਾਂ ਪ੍ਰੈਸ ਕਰਨ ਦੇ ਨਾਲ ਆਪਣੀ ਜਿਹੜੀ pigmentation ਹੈ ਬਹੁਤ ਹੱਦ ਤੱਕ ਹੀਲ ਹੋ ਜਾਵੇਗੀ। ਕੀ ਕਰਨਾ ਹੈ ਜੀ? ਦਿਨ ਦੇ ਵਿੱਚ ਆਪਾਂ ਨੇ ਸ਼ੁਰੂ ਕਰਨਾ ਹੈ 2-3 ਮਿੰਟ ਤੋਂ, 15-15 ਸੈਕਿੰਡ, 30-30 ਸੈਕਿੰਡ ਆਪਾਂ ਨੇ ਕਰ ਲੈਣਾ ਹੈ ਤੇ ਰਿਪੀਟ ਕਰਦੇ ਰਹਿਣਾ ਹੈ। ਜੇ ਆਪਾਂ 3-4 ਮਿੰਟ ਦਿਨ ਦੇ ਵਿੱਚ ਇਸ ਨੂੰ ਕਰ ਲਈਏ ਤਾਂ ਬਹੁਤ ਹੀ ਫਾਇਦਾ ਮਿਲਦਾ ਹੈ pigmentation ਵਿੱਚ। ਦੂਜੀ ਹੈ ਇਹ ਜਿਹੜੇ ਆਪਣੇ ਇਹ ਥੰਬ ਤੇ ਇਹ ਫਿੰਗਰ ਦੇ ਵਿੱਚ ਦਾ ਪੁਆਇੰਟ ਹੁੰਦਾ ਹੈ ਨਾ, ਇਸ ਨੂੰ ਆਪਾਂ ਨੇ ਪ੍ਰੈਸ ਕਰਨਾ ਹੈ ਇਸ ਤਰ੍ਹਾਂ। ਤੇ ਇਸ ਦੀ ਜੇ ਆਪਾਂ ਗੱਲ ਕਰੀਏ ਕਿ ਕਿੰਨਾ ਟਾਈਮ ਕਰਨਾ ਹੈ, ਇਹ ਵੀ ਤੁਸੀਂ 1 ਮਿੰਟ ਕੰਟੀਨਿਊ ਕਰਨਾ ਹੈ ਤੇ 2-3 ਮਿੰਟ ਦਿਨ ਦੇ ਵਿੱਚ, ਹੋ ਸਕੇ ਤਾਂ 5 ਮਿੰਟ ਤੁਸੀਂ ਕਰ ਸਕਦੇ ਹੋ। ਇਸ ਦੇ ਤੀਜੀ ਚੀਜ਼ ਜਿਹੜੀ ਆਪਣੇ ਕੰਮ ਆਉਂਦੀ ਹੈ pigmentation ਨੂੰ ਜੜ੍ਹ ਤੋਂ ਖਤਮ ਕਰਨ ਵਾਸਤੇ, ਜੋ ਆਪਾਂ ਫੇਸ ਦੇ ਉੱਤੇ ਅਪਲਾਈ ਕਰਾਂਗੇ, ਉਹ ਤੁਹਾਨੂੰ ਦੱਸਾਂਗੀ ਕੀ ਹੁੰਦੀ ਹੈ। ਮੁਲੱਠੀ ਹੁੰਦੀ ਹੈ ਇੱਕ, ਜੋ ਸਭ ਨੂੰ ਪਤਾ ਹੋਵੇਗਾ, ਪੰਸਾਰੀ ਦੀ ਸ਼ੋਪ ਤੋਂ ਮਿਲ ਜਾਂਦੀ ਹੈ। ਪਰ ਕਰਨਾ ਕੀ ਹੈ, ਇਹ ਜਿਹੜੀ ਔਰਗੈਨਿਕ ਹੋਵੇ ਉਸ ਤਰ੍ਹਾਂ ਦੀ ਮੁਲੱਠੀ ਆਪਾਂ ਨੇ ਲੈਣੀ ਹੈ। ਚਾਹੇ ਤਾਂ ਤੁਸੀਂ ਔਨਲਾਈਨ ਔਰਗੈਨਿਕ ਮੁਲੱਠੀ ਪਾਊਡਰ ਮੰਗਵਾ ਸਕਦੇ ਹੋ, ਉਹ ਜ਼ਿਆਦਾ ਬੈਨੀਫੀਸ਼ੀਅਲ ਰਹੂਗੀ ਜੇ ਆਪਾਂ ਪਾਊਡਰ ਦੀ ਫੋਰਮ ਦੇ ਵਿੱਚ ਔਰਗੈਨਿਕ ਮੰਗਾ ਲਈਏ। ਕਰਨਾ ਕੀ ਹੈ, ਮੁਲੱਠੀ ਦਾ ਪਾਊਡਰ ਲੈ ਕੇ 1 ਚਮਚ ਮੁਲੱਠੀ ਦਾ ਪਾਊਡਰ ਲੈਣਾ ਹੈ ਤੇ 3 ਚਮਚ ਕੱਚਾ ਦੁੱਧ ਲੈ ਕੇ ਉਸ ਦੇ ਵਿੱਚ ਉਸਨੂੰ ਮਿਕਸ ਕਰਕੇ ਆਪਣੇ ਜਿੱਥੇ ਜਿੱਥੇ ਵੀ pigmentation ਨੇ, ਉੱਥੇ ਆਪਾਂ ਨੇ ਅਪਲਾਈ ਕਰ ਲੈਣਾ ਹੈ। ਅਪਲਾਈ ਕਰਨ ਤੋਂ ਬਾਅਦ 30 ਮਿੰਟਸ ਇਸ ਨੂੰ ਆਪਣੇ ਫੇਸ ਦੇ ਉੱਤੇ ਰਹਿਣ ਦੇਣਾ ਹੈ ਤੇ ਆਫਟਰ 30 ਮਿੰਟਸ ਜਦੋਂ ਸੁੱਕ ਜਾਵੇਗੀ ਪੂਰੀ, ਉਸ ਨੂੰ ਫਿਰ ਪਲੇਨ ਪਾਣੀ ਦੇ ਨਾਲ, ਠੰਡੇ ਪਾਣੀ ਦੇ ਨਾਲ ਆਪਾਂ ਨੇ ਵਾਸ਼ ਕਰ ਲੈਣਾ ਹੈ। ਹਲਕੇ ਹਲਕੇ ਹੱਥਾਂ ਦੇ ਨਾਲ ਮਸਾਜ ਕਰਕੇ 2-3 ਮਿੰਟ ਵਾਸਤੇ ਫਿਰ ਆਪਾਂ ਨੇ ਉਸ ਨੂੰ ਪਲੇਨ ਪਾਣੀ ਦੇ ਨਾਲ, ਠੰਡੇ ਪਾਣੀ ਦੇ ਨਾਲ ਆਪਾਂ ਨੇ ਉਸ ਨੂੰ ਜਿਹੜਾ ਹੈ ਧੋ ਲੈਣਾ ਹੈ। ਇਸ ਦੇ ਨਾਲ ਵੇਖਣਾ ਜੀ, ਤੁਹਾਡੀ ਜਿੰਨੀ ਵੀ ਫੇਸ ਦੇ ਉੱਤੇ ਛਾਈਆਂ ਨੇ, pigmentation ਨੇ, ਇਹ ਸਾਰੀ ਹੱਦ ਤੱਕ ਖਤਮ ਹੋ ਜਾਣਗੀਆਂ, ਜੜ੍ਹੋਂ ਖਤਮ ਹੋ ਜਾਣਗੀਆਂ। ਤੁਸੀਂ ਤਿੰਨੇ ਚੀਜ਼ਾਂ ਦਾ ਜਿਹੜਾ ਹੈ ਉਹ ਧਿਆਨ ਰੱਖੋਗੇ। ਇੱਕ ਤਾਂ ਇੰਟਰਨਲ ਜਿਹੜੀ ਆਪਣੀ ਪ੍ਰੋਬਲਮ ਹੈ, ਪੋਸ਼ਕ ਤੱਤਵ ਦੀ ਕਮੀ ਹੈ, ਉਸ ਨੂੰ ਪੂਰਾ ਕਰੋਗੇ, ਉਹ ਸ਼ਿਮਲਾ ਮਿਰਚ ਤੁਹਾਡੀ ਜਿਹੜੀ ਹੈ ਮਦਦ ਕਰੂਗੀ। ਤੀਜਾ ਪੁਆਇੰਟਸ ਡੇਲੀ ਆਪਾਂ ਨੇ ਇੱਥੋਂ ਦੇ ਪੁਆਇੰਟਸ ਦਬਾਣੇ ਨੇ, ਇੱਥੇ ਦੇ ਤੇ ਇੱਥੇ ਦੇ, ਤੇ ਉਸ ਦੇ ਨਾਲ ਵੀ ਬਹੁਤ ਆਪਾਂ ਨੂੰ ਫਾਇਦਾ ਮਿਲੂਗਾ। ਤੇ ਤੀਜਾ ਜਿਹੜੀ ਆਪਾਂ ਨੇ ਮੁਲੱਠੀ ਦਾ ਪਾਊਡਰ ਹੈ, ਉਹ ਔਰਗੈਨਿਕ ਲੈ ਕੇ ਉਸ ਨੂੰ ਫੇਸ ਦੇ ਉੱਤੇ ਲਗਾਉਣਾ ਹੈ। ਤੇ ਸਾਰੀਆਂ ਮੇਰੀਆਂ ਭੈਣਾਂ ਦੀ ਜਿਹੜੀਆਂ ਵੀ ਛਾਈਆਂ ਦੀ ਪ੍ਰੋਬਲਮ ਹੈ, ਇਹ ਜ਼ਰੂਰ ਜਿਹੜੀ ਹੈ ਉਹ ਜੜ੍ਹ ਤੋਂ ਖਤਮ ਹੋ ਜਾਵੇਗੀ। ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਪਸੰਦ ਆਈ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਲਿਖਣਾ ਜੀ। ਜੇ ਤੁਹਾਡੇ ਚਿਹਰੇ ਤੇ pigmentation ਹੈ ਤਾਂ ਲਿਖ ਕੇ ਜ਼ਰੂਰ ਕਮੈਂਟ ਦੇ ਵਿੱਚ ਭੇਜਣਾ। ਅੱਗੇ ਜੇ ਤੁਸੀਂ ਕੋਈ ਹੋਰ ਕਿਸੇ ਵੀ ਪ੍ਰੋਬਲਮ ਦੀ ਸੋਲੂਸ਼ਨ ਬਾਰੇ ਜਾਣਕਾਰੀ ਚਾਹੁੰਦੇ ਹੋ ਤਾਂ ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਲਿਖਣਾ। ਤੇ ਅੱਗੇ ਮਿਲਦੇ ਹਾਂ ਇੱਕ ਇਸੇ ਤਰ੍ਹਾਂ ਦੀ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।